ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਦਸ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ, ਚਾਹੇ ਇਹਨੂੰ ਜਰਸੀ ਅੰਗ ਚ ਮੰਨ ਲਿਓ, ਚਾਹੇ ਐਰ ਸੱਚ ਮੰਨ ਲਓ, ਚਾਹੇ ਸਾਹੀਵਾਲ ਚ ਮੰਨ ਲਓ ਤੇ ਚਾਹੇ ਇਹਨੂੰ ਕ੍ਰੋਸ ਮੰਨ ਲਿਓ, ਉਹ ਤੁਹਾਡੀ ਇੱਛਾ ਕਿ ਰੰਗ ਵੰਨ ਜਿੰਨਾ ਹੈ। ਪਰ ਇਹ ਮਗਰ ਵੱਛੀ ਹੈ ਤਾਜ਼ੀ ਸੂਈ ਸਵਾਈ ਦੇ, ਵੱਛੀ ਬਹੁਤ ਪਿਆਰੀ ਸਾਹੀਵਾਲ ਨਸਲ ਚ, ਠੀਕ ਆ। ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ, ਤੋਰ ਕੇ ਤੁਹਾਨੂੰ ਦਿਖਾਵਾਂਗੇ, ਰੇਟ ਵਿੱਚ ਕਰਾ ਦਾਂਗੇ। ਤੇ ਦੂਆ ਜਿਹੜਾ ਭਰਾ ਖਰੀਦੂਗਾ ਕਿਸੇ ਵੀ ਢੰਗ ਤੋਂ ਕੋਲੇ ਆ ਕੇ ਦੋ ਡੰਗ ਚੋ ਵੀ ਸਕਦਾ ਤੇ ਕਿਸੇ ਢੰਗ ਤੋਂ ਤਸੱਲੀ ਬੇਸ਼ੱਕ ਹੋ ਕੇ ਕਰ ਸਕਦਾ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਿਓ, ਫੇਰ ਬਾਈ ਨਾਲ ਗੱਲਬਾਤ ਕਰਾਂਗੇ। ਪਹਿਲਾਂ ਵੱਛੀ ਤੁਹਾਨੂੰ ਦਿਖਾ, ਨਾੜੂਆ ਬਿਲਕੁਲ ਨਾਲ ਆ, ਕੱਚੀ ਬੈੜ ਸੂਈ ਹੈ, ਵੱਛੀ ਬਹੁਤ ਪਿਆਰੀ ਹੈ ਜੀ, ਸਾਹੀਵਾਲ ਵੱਛੀ ਨਸਲ ਚ ਆ ਗਈ। ਤੇ ਬਾਕੀ ਕਰਦੇ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ।
ਠੀਕ ਹੋ ਜੀ?
ਬਹੁਤ ਵਧੀਆ ਲੱਖੇ, ਬਹੁਤ ਵਧੀਆ।
ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਹੈਗਾ ਲੱਖੇ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਹੈਗੀ ਹੈ ਤਪਾ। ਨੇੜੇ ਦੇ ਪਿੰਡ ਵੱਡੇ ਸੰਧੂ, ਸਹਿਣਾ, ਭਦੌੜ ਸ਼ਹਿਰ ਤੇ ਸੰਨਾ ਗੁਲਾਬ ਸਿੰਘ ਦੋ ਦੋ ਢਾਈ ਢਾਈ ਕਿਲੋਮੀਟਰ ਦੀ ਵਿੱਥੀ ਤੇ ਲੱਖੇ ਪਿੰਡ ਆਪਣੇ ਇਹ।
ਹਾਂਜੀ, ਠੀਕ ਹੈ। ਤੇ ਮੋਬਾਈਲ ਨੰਬਰ ਭਰਾ?
ਮੋਬਾਈਲ ਨੰਬਰ ਲੱਖੇ ਹੈਗਾ ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਆ।
ਜਿਹੜੀ ਆਪਾਂ ਬੈੜ ਵੇਚਣੀ ਆ, ਇਹਨੂੰ ਸੂਈ ਨੂੰ ਕਿੰਨਾ ਸਮਾਂ ਹੋ ਗਿਆ, ਦੁੱਧ ਕਿੰਨਾ ਹੈ ਤੇ ਸੂਆ ਕਿਹੜਾ ਹੈ?
ਇਹਨੂੰ ਲੱਖੇ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ, ਤੇ ਮਗਰ ਬੱਸੀ ਆ ਸਾਹੀਵਾਲ ਦੀ, ਬਹੁਤ ਸੋਹਣੀ ਪਿਆਰੀ, ਜਿਹਨੂੰ ਨਗੀਨਾ ਸਾਹੀਵਾਲ ਦਾ ਕਹਿੰਦੇ ਆ।
ਤੀਜਾ ਦਿਨ। ਹੂੰ ਝਾਲਰ ਝੁੱਲ ਦੇਖੋ ਵੱਛੀ ਹੈ, ਪੋ ਰੱਖਦੀ ਹੈ ਨਾ।
ਠੀਕ ਆ, ਟੌਪ ਮਹਾ, ਜੋ ਕੋਈ ਬੰਦਾ ਇਹ ਕਹਿ ਨਹੀਂ ਸਕਦਾ ਜਿਹੜਾ ਇਹਦੇ ਚ ਗੁਣ ਹੈ ਨਹੀਂ।
ਹੂੰ ਵੱਛੀ ਦਾ ਤਾਂ ਸੌ ਦੀ ਸੌ ਹੀ ਆ ਗਈ ਨਾ ਕਰਮ ਵਾਲੀ।
ਹਾਂ
ਹੂੰ ਮਗਰ ਆ ਗਈ ਵੱਛੀ, ਤਿੰਨ ਦਿਨ ਦੀ ਸੂਈ ਵੀ ਆ।
ਹਾਂ, ਬੌਲਾ ਬਾਰਾਂ ਤੋਂ ਗਿਆਰਾਂ ਕਿਲੋ ਇਹਦੇ ਥੱਲੇ ਬੌਲਾ ਵੀਰੇ, ਜੋ ਚੋਣ ਵਾਲਾ ਹਲੇ ਜਮਾ ਖਾਲੀ ਆਪਾਂ ਕਰੀ ਨਹੀਂ ਪ੍ਰੋਪਰ।
ਬੌਲਾ ਇਸ ਟਾਈਮ ਕਿੰਨਾ ਜਿਹੜਾ ਤਿੰਨਾਂ ਤੋਂ? ਹਾਂ। ਹੂੰ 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 ਠੀਕ ਹੈ।
ਹਾਂ,
ਤੇ ਲਗਭਗ ਦੁੱਧ ਕਿੰਨਾ ਕੁ ਪਾ ਦੂ? ਚੌਦਾਂ ਪੰਦਰਾਂ ਕਿਲੋ ਜੀ।
ਜਿਹੜੇ ਮਾਲਕਾਂ ਤੋਂ ਆਪਾਂ ਲੈਤੀ ਆ ਬਈ ਸੋਲਾਂ ਸਤਾਰਾਂ ਕਿਲੋ ਦੀ ਓਟ ਜੀ ਦਿੱਤੀ ਉਹਨਾਂ ਨੇ। ਕੱਦ ਕਾਠ ਬੋਡੀ weight ਫੁੱਲ ਵੱਡੀ ਆ, ਸਾਈਜ਼ ਵਾਲੀ ਆ ਲੱਖੇ।
ਕੱਦ ਕਾਠ ਵੈਸੇ ਵਧੀਆ ਬੈਠ ਦਾ। ਹੂੰ ਤੇ ਠੰਡੀ ਸੀਲ ਆ।
ਠੰਡੀ ਸੀਲ ਦੀਆਂ ਤੁਹਾਨੂੰ ਆਪਣੀਆਂ ਗੱਲਾਂ ਦਾ ਪਤਾ ਹੀ ਹੁੰਦਾ ਵੀ ਆਪਾਂ ਮਾੜਾ ਪਸ਼ੂ ਲੈਂਦੇ ਨਹੀਂ, ਧਾਰਾਂ ਵੀਡੀਓ ਦੇ ਵਿੱਚ ਹੀ ਮਾਰ ਦਿੰਦੇ ਆ।
ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ। ਠੀਕ ਹੈ,
ਹਾਂ
ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ।
ਹਾਂ,
ਤੇ ਬਾਕੀ ਅਡਰ ਦੀ ਕੁਆਲਿਟੀ ਇੱਥੋਂ ਚੈੱਕ ਕਰੋ, ਅਡਰ ਫਿਟਿੰਗ ਵਾਲਾ ਅਡਰ ਹੈਗਾ। ਆਪਾਂ ਕਹੀਏ ਦੇਖੋ ਇੱਥੋਂ ਬੈਕ ਸਾਈਡ ਤੋਂ।
ਪੱਕੇ ਲੇਵੇ ਦੇ ਲੱਖੇ।
ਹਾਂ, ਪੱਕੇ ਲੇਵੇ ਦੇ ਤੇ ਪੱਕੇ ਲੇਵੇ ਵਾਲੀ ਤੁਹਾਨੂੰ ਪਤਾ ਜਿਹੜਾ ਪਸ਼ੂ ਮੱਝ ਹੋਵੇ ਗਾਂ ਹੋਵੇ, ਦੁੱਧ ਤੋਂ ਛੇਤੀ ਬਾਹਲੀ ਮਾਰ ਨਹੀਂ ਖਾਂਦੀ ਹੁੰਦੀ। ਹਾਲਾਂਕਿ ਬਾਹਲੇ ਟੁੱਟਵੇਂ ਲੇਵੇ ਵਾਲਾ ਪਸ਼ੂ ਮਾਰ ਖਾ ਜਾਂਦਾ ਦੁੱਧ ਤੋਂ, ਹਨਾ।
ਹਾਂਜੀ
ਇਹ ਜਿੰਨਾ ਦੁੱਧ ਪਾ ਦੂ ਵਧੀਆ ਠੋਸ ਦੁੱਧ ਪਾ ਦੂਗੀ। ਤੇ
ਲੱਖੇ, ਆਪਣੇ ਕੋਲ ਪਸ਼ੂ ਪਤਾ ਤਾਂ ਹੈਗਾ, ਆਪਣੇ ਕੋਲ ਕੁਆਲਿਟੀ ਵਾਲੇ ਹੁੰਦਾ, ਠੰਡਾ ਸੀਲ ਦਾ ਆਪਣੇ ਕੋਲ ਵੀ ਤੋਂ ਬਾਹਲਾ ਬੇਸ਼ੱਕ ਕਿਸੇ ਧੀ ਨੇ ਕਿਸੇ ਭੈਣ ਨੇ ਧਾਰਾਂ ਚੋਣ ਨੂੰ ਬੱਚਾ ਧਾਰ ਸਿੱਖ ਸਕਦਾ ਹੈਗਾ ਉਹ।
ਠੀਕ ਹੈ ਵੀ ਇੰਨੀ ਠੰਡੀ ਮਿੱਠੀ ਹੈ
ਹਾਂ ਹਾਂਜੀ,
ਬਾਈ। ਕੱਦ ਕਾਠ ਮਿੱਤਰੋ ਛੋਟਾ ਮੰਨ ਕੇ ਨਾ ਆਇਓ ਜਿੱਥੋਂ ਵੀ ਤੁਸੀਂ ਆਉਣਾਗਾ।
ਫੁੱਲ ਸਾਈਜ਼ ਵਾਲੀ ਆ ਲੱਖੇ।
ਫੁੱਲ ਸਾਈਜ਼, ਲੰਬਾਈ, ਚੌੜਾਈ, ਉਚਾਈ ਪੂਰੀ ਫੁੱਲ ਆ ਗਈ ਬੈਠ ਦੀ, ਹੈ ਨਾ।
ਆਈਂ ਬਹਿ ਜਾ ਬਾਈ, ਧੱਕ ਕੇ ਪਰਾਂ ਨੂੰ ਕਰਨੀ ਪਊ।
ਹੂੰ ਬਾਕੀ ਰੰਗ ਪ੍ਰਿੰਟ ਚਮਕਦਾ ਵੱਛੀ ਦੀ ਬਹੁਤ ਸੋਹਣੀ ਹੈਗੀ।
ਲੈਣਾ ਲਾਤਾ ਆ ਜਾ ਵੀਰੇ ਰੱਖੇ।
ਲੈ ਮਾਰ ਦੇ ਵੀਰ।
ਲੈ ਵੀਰੇ ਸਵਾਦ ਆਊ ਵੀਰੇ, ਆਪਣੀ ਗੱਲ ਐ ਨਹੀਂ ਹੋਊ, ਦਮ ਵਾਲੀ ਹੋਊ ਜੋ ਕਹਾਂਗੇ।
ਠੀਕ ਹੈ।
ਆ ਲੈ,
ਹੂੰ
ਜੇ ਕਿਸੇ ਵੀਰ ਨੇ ਭੈਣ ਨੇ ਧਾਰਾਂ ਸਿੱਖਣੀਆਂ, ਕੁਆਲਿਟੀ ਆ ਲੱਖੇ, ਆਈਂ ਬਹਿ ਜਾ ਲੈ।
ਹੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਨਾ।
ਵੀਰੇ ਆਹ ਦੇ ਇਹ ਲੈ ਖੇਡੀ ਚੱਲ, ਹਿੱਲਦੀ ਆ।
ਖੇਡੀ ਚੱਲ, ਨਹੀਂ ਤਾਂ ਨਹੀਂ ਤਾਂ ਲੱਤ ਮੂੰਹ ਤੇ ਮਾਰਦੀ ਐ।
ਆ ਲੈ ਕੁਆਲਿਟੀ ਆ ਲੱਖੇ ਜੋ ਹੈਗੀ ਆ।
ਹੂੰ
ਕਿਸੇ ਬੱਚੇ ਨੇ ਕਿਹਾ ਕਹਿੰਦੀ ਅਗਲਾ ਕਹਿੰਦਾ ਨਵੇਂ ਸਿਰੋਂ ਧਾਰਾਂ ਸਿੱਖਣੀਆਂ, ਉਹ ਚੀਜ਼ਾਂ ਨੇ ਇਹਨੂੰ ਐ ਐ ਕਰੀ ਚੱਲੇ, ਹਿੱਲਣ ਵਾਲੀ ਕੁਆਲਿਟੀ ਅਸੀਂ ਲੈਂਦੇ ਨਹੀਂ।
ਹੂੰ ਠੀਕ ਹੈ। ਵੈਸੇ ਸਾਰੇ ਪਸ਼ੂ ਤੇਰੇ ਠੰਡੇ ਹੀ ਹੁੰਦੇ ਨਾ ਇਸ ਤਰ੍ਹਾਂ।
ਹਾਂ
ਸੂਆ ਕਿਹੜਾ ਹੋਊਗਾ?
ਵੀਰੇ ਪਲੂਣਾ।
ਪਲੂਣ, ਪਹਿਲਾ ਸੂਆ ਹੀ ਆ।
ਹਾਂ ਪਹਿਲਾ ਸੂਆ ਵੀਰੇ ਬੱਚੀ,
ਠੀਕ ਆ। ਤੇ ਬਾਕੀ ਤੁਹਾਨੂੰ ਤੋਰ ਕੇ ਬਾਹਰ ਦਿਖਾ ਦਿੰਦੇ ਆਪਾਂ।
ਫੁੱਲ ਕੱਦ ਫੁੱਲ ਲੰਮੀ ਲਾਂਝੀ, ਲੇਵਾ ਵੀ ਪੱਕੇ ਆਰਡਰ ਦੀ ਆ, ਫੁੱਲ ਲੰਮੀ ਲਾਂਝੀ ਆ, ਕੋਈ ਛੋਟੀ ਮੰਨ ਕੇ ਨਾ ਆਵੇ ਵੀਰੇ।
ਹੂੰ ਬਾਕੀ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਯਾਰ ਨਾ। ਹੂੰ ਸਹੀ ਆ।
ਜੇ ਕਿਸੇ ਵੀਰ ਨੇ ਵੀਰੇ ਆਨਲਾਈਨ ਮੰਗਾਉਣੀ ਆ, ਹਿੱਲ ਕਿੱਲ ਦੀ ਠੀਕ ਆ, ਭੂਰ ਸਾਲੇ ਦੇ ਗੰਢ ਮਰੋੜੀ ਦੀ ਆਪਣੀ ਗਰੰਟੀ ਆ।
ਹੂੰ
ਆਈਂ ਵਜਾ ਲੱਖੇ ਲਾ, ਆਈਂ ਲਾ
ਖੇਡੀ ਚੱਲ ਜਿਵੇਂ ਮਰਜੀ।
ਵੀਰੇ, ਆਹ ਦੇਖ ਲੈ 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 ਕੁਆਲਿਟੀ ਹੋਊ ਆਪਣੇ ਪਸ਼ੂ ਦੀ।
ਹੂੰ ਨਹੀਂ ਆਈ ਕੁਆਲਿਟੀ ਯਾਰ।
ਦਸ ਦਿਨ ਬੰਦ ਰੱਖਿਆ ਕੰਮ, ਕੋਈ ਚੰਗਾ ਪਸ਼ੂ ਮਿਲਿਆ ਨਹੀਂ ਸੀ ਅੱਜ ਹੀ।
ਇਦੋਂ ਬਾਅਦ ਤਾਂ ਫਿਰ ਹਾਂ ਇਦੋਂ ਬਾਅਦ ਤਾਂ ਫਿਰ ਕੀ ਤਸੱਲੀ ਹੋਊਗੀ।
ਠੀਕ ਆ, ਠੰਡਾ ਪਸ਼ੂ ਲੈਣਾ ਆਪਾਂ, ਮਾੜਾ ਲੈਣਾ ਹੀ ਨਹੀਂ।
ਸਹੀ ਆ। ਤੇ ਬਾਕੀ ਥਣ ਵੀ ਸੋਹਣੇ ਗੈਪ 'ਚ ਆ, ਸੋਹਣੇ ਸਾਈਜ਼ 'ਚ ਆ।
ਜੇਰ ਜੱਪੇ ਦੀ ਵੀਰੇ ਡਾਨਾ, ਜੇਰ ਜੱਪੇ ਦੀ ਆਪਣੀ ਗਰੰਟੀ ਆ।
ਹਾਂ
ਜੋ ਇਹਦੇ ਮਗਰ ਬੱਚਾ, ਇਹਦਾ ਤਾਂ ਅੰਤ ਹੀ ਕੋਈ ਨਹੀਂ।
ਹਾਂ ਇਹਦਾ ਕੋਈ ਅੰਤ ਨਹੀਂ ਨਾ।
ਮਾਂ ਨੂੰ ਵੀ ਮਾਂ ਨੂੰ ਵੀ ਦੁੱਗਣਾ ਪਿਆਰਾ।
ਹੂੰ ਸਹੀ ਆ। ਬਾਕੀ ਇੱਥੋਂ ਤੁਹਾਨੂੰ ਬੈਕ ਸਾਈਡ ਦੁਬਾਰਾ ਫੇਰ ਦਿਖਾ ਦੇਣਾ।
ਲੈ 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 ਲੱਖੇ ਲੈ ਲੈ ਐ ਐ ਕਰੀ ਚੱਲ ਨਿਆਣਾ ਪਾਉਂਦੀ ਵੀਰੇ।
ਹੂੰ ਕੋਈ ਨਿਆ ਹੁਣ ਤਾਂ ਨਿਆਣਾ ਵੀ ਨਹੀਂ ਪਾਇਆ ਆਪਾਂ। ਹੂੰ ਤੇ ਮਗਰ ਆ ਬੱਚੀ ਬਹੁਤ ਪਿਆਰੀ ਹੈ ਨਾ ਬਾਕੀ ਅੱਗੇ।
ਆ ਆ ਨਗੀਨੇ ਨੇ ਦੇਖ ਸਿਫਤਾਂ
ਹੂੰ ਕਿਆ ਬਾਤ ਹੈ ਨਾ, ਦੇਖੋ ਬੰਨ ਦੇਖ ਲਓ, ਝਾਲਰ ਆ ਗਈ, ਧੁੰਨ ਪੂਰਾ ਗਿਆ ਤੇ ਪੂਛ ਪਾ ਸਾਰਾ।
ਕਿੰਨੀ ਤਗੜੀ ਕੁਆਲਿਟੀ ਵੀਰੇ, ਚੀਜ਼ ਓਰੀਜਨਲ ਮਿਲ ਜੂ ਹੀ ਨਹੀਂ। ਲੈ ਹਾਂ ਗਾਂ ਦੇ ਤਾਂ ਮਾਂ ਦਾ ਉਦੋਂ ਕੋਈ ਲੇਖਾ ਨਹੀਂ।
ਹੂੰ ਇਹ ਤਾਂ ਬਹੁਤ ਪਿਆਰੀ ਬੱਚੀ ਆ ਗਈ ਹੈ ਪਿਓਰ ਸਾਹਿਬ। ਤੇ ਹੁਣ ਫਿਰ ਆਪਾਂ ਬਾਕੀ ਤਾਂ ਗੱਲ ਨਿਬੇੜਤੀ ਨਾ, ਜਿਹੜੀ ਮੇਨ ਰਹੀ ਗੱਲ ਆਪਣੀ ਰੇਟ ਦੀ।
ਹਾਂ ਰੇਟ ਵੀਰੇ ਕੋਈ ਆਪਾਂ ਸੱਤਰ ਨਹੀਂ ਕਰਨਾ, ਕੋਈ ਬਹੱਤਰ ਨਹੀਂ ਕਰਨਾ, ਬਸ ਸੱਠ ਹਜ਼ਾਰ ਦੀ ਬੱਸੀ ਦੇ ਦਿਆਂਗੇ, ਅਠਾਹਠ ਦੀ।
ਹੂੰ ਅਠਾਹਠ ਦੀ ਮਾਨਤਾਨ।
ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਵੀਰੇ।
ਹੂੰ
ਜਿਹਨੇ ਦੇਖ ਪੈਸੇ ਲਾਉਣੇ ਆ ਉਹਨੂੰ ਐ ਨਹੀਂ, ਉਹਦੇ ਨਾਲ ਕੋਈ ਧੱਕੇਸ਼ਾਹੀ ਨਹੀਂ ਹੋਊ, ਉਹਨੂੰ ਸਵਾਦ ਆਊ।
ਹੂੰ ਜਿਹੜਾ ਠੰਡੀ ਹੈ ਨਾ,
ਬਾਲਟੀ 'ਚ ਲੱਤ ਨਹੀਂ ਮਾਰਨੀ ਵੀਰੇ, ਦੁੱਧ ਸੇਵਾ ਦਾ।
ਦੁੱਧ ਸੇਵਾ ਦਾ।
ਬਾਲਟੀ 'ਚ ਲੱਤ ਮਾਰਨ ਵਾਲੀ ਨਹੀਂ ਹੈਗੀ।
ਹੂੰ
ਇੱਥੋਂ ਥੱਲਿਓਂ ਉੱਠ ਕੇ ਬੇਸ਼ੱਕ ਸਬਜ਼ੀ 'ਚ ਕੜਛੀ ਮਾਰੇ ਪਰ ਐ ਨਹੀਂ ਵੀ ਥੱਲੇ ਬਾਲਟੀ ਉਵੇਂ ਜਿੱਕਰੀ ਪਈ ਹੋਊ ਲੱਖੇ।
ਹੂੰ ਉਹ ਐਂ ਪਈ ਹੋ ਗਿਆ ਹੁਣ ਵੀ ਲਾ ਪੂਛ ਚੱਕ ਲੈ ਨਾਲ ਦੀ ਨਾਲ।
ਹਾਂ ਨਾ ਕਿਸੇ ਬੱਚੇ ਨੂੰ ਐ ਨਹੀਂ ਹੈਗਾ ਵੀ ਕੋਈ ਘਰੇ ਬੱਚੇ ਆ ਵੀ ਆਪਾਂ ਕਹਿੰਦੇ ਵੀ ਸੁਣਿਆ ਕੋਈ ਲੱਤ ਗਾਂ ਸੜ ਮਾਰਨ ਦੀ ਗਰੰਟੀ ਆ।
ਠੀਕ ਹੈ ਜੀ।
ਹਾਂ
ਸੋ ਜਿਹੜੇ ਭਰਾ ਨੂੰ ਵਹਿੜ ਪਸੰਦ ਆਊ, ਚਾਹੇ ਦੋ ਡੰਗ ਚੋਲੇ ਤਿੰਨ ਡੰਗ ਚਲੋ, ਕੋਈ ਭਰਾ ਮਿੱਤਰ ਪਿਆ ਚਾਚਾ ਦਾ ਮੁੰਡਾ ਕੋਈ ਲਿਆਉਣਾ, ਉਹਨੂੰ ਨਾਲ ਲੈ ਆਓ, ਲਿਆ ਕੇ ਤਸੱਲੀ ਕਰ ਸਕਦੇ ਹੋਗੇ।
ਹਾਂ ਦੂਜੀ ਗੱਲ ਵੀਰੇ ਲੱਖੇ ਇਹ ਆ, ਤਾਜੀ ਸੂਈ ਆ, ਬੌਲਾ ਮਾਰ ਮੰਗ ਲੈ ਕੋਈ ਦੁੱਧ ਮੰਨ ਲੈ, ਠੀਕ ਆ।
ਹੂੰ ਹੂੰ
ਜੋ ਦੁੱਧ ਆਪਾਂ ਦੁੱਧ ਦੱਸਤਾ, ਘਰ ਘਰ ਦੀ ਗਰੰਟੀ ਆ, ਗੇਟੋਂ ਬਾਹਰ ਦੀ ਕੋਈ ਗਰੰਟੀ ਨਹੀਂ। ਗੇਟੋਂ ਬਾਹਰ ਅਗਲੇ ਦੀ, ਗੇਟੋਂ ਅੰਦਰ ਸਾਡੀ, ਜਿਹਦੇ ਮਰਜ਼ੀ ਪ੍ਰਕਾਰ ਦੀ ਤਸੱਲੀ ਕਰ ਲੇਗਾ।
ਠੀਕ ਆ, ਧੰਨਵਾਦ ਜੀ।
ਹਾਂਜੀ।